ਸਿਹਤ ਪੰਜਾਬ ਦੇ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੋਸਤੋ ਤੁਸੀਂ ਫਟਕੜੀ ਬਾਰੇ ਤਾਂ ਸੁਣਿਆ ਹੀ ਹੋਵੇਗਾ। ਭਾਵਕੀ ਫਟਕੜੀ ਦਾ ਨਾਮ ਤਾਂ ਸੁਣਿਆ ਹੀ ਹੋਵੇਗਾ। ਸ਼ਾਇਦ ਤੁਸੀਂ ਇਸ ਨੂੰ ਅੱਖੀਂ ਦੇਖਿਆ ਵੀ ਹੋਵੇਗਾ। ਪਰ ਕੀ ਤੁਹਾਨੂੰ ਪਤਾ ਹੈ ਕਿ ਫਟਕੜੀ ਦੇ ਕਿੰਨੇ ਜ਼ਿਆਦਾ ਫਾਇਦੇ ਹੁੰਦੇ ਹਨ? ਦੋਸਤੋ ਫਟਕੜੀ ਦਾ ਕੋਈ ਵੀ ਰੰਗ ਨਹੀਂ ਹੁੰਦਾ। ਭਾਵਕੀ ਇਹ ਬੇਰੰਗ ਹੁੰਦੀ ਹੈ। ਦਾ ਸਾਇਨਿਕ ਨਾਮ ਪੋਟਾਸ਼ੀਅਮ ਐਲੂਮੀਨੀਅਮ ਸਲਫੇਟ ਹੈ। ਇਹ ਤੁਹਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਤਾਂ ਦੋਸਤੋ ਜੇਕਰ ਤੁਹਾਨੂੰ ਨਹੀਂ ਪਤਾ ਕਿ ਫਟਕੜੀ ਦੇ ਕਿੰਨੇ ਜ਼ਿਆਦਾ ਫਾਇਦੇ ਹਨ ਤਾਂ ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਹੈ ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਇਹ ਦੱਸਾਂਗੇ ਕਿ ਫਟਕੜੀ ਦੇ ਪ੍ਰਯੋਗ ਨਾਲ ਤੁਸੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ ਤਾਂ ਦੋਸਤੋ ਤੁਹਾਨੂੰ ਪਹਿਲੇ ਨੰਬਰ ਤੇ ਦੱਸਦੇ ਹਾਂ ਕਿ ਜੇਕਰ ਤੁਹਾਡੇ ਚਿਹਰੇ ਉੱਪਰ ਦਾਗ ਤੱਬੇ ਹੋਣ ਤਾਂ ਤੁਸੀਂ ਫਟਕੜੀ ਨੂੰ ਪਾਣੀ ਵਿੱਚ ਘੋਲ ਕੇ ਉਸ ਪਾਣੀ ਨਾਲ ਆਪਣੇ ਮੂੰਹ ਨੂੰ ਧੋ ਲਵੋ ਪਰ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਉਹ ਪਾਣੀ ਤੁਹਾਡੇ ਅੱਖਾਂ ਵਿੱਚ ਨਾ ਜਾਵੇ ਸੱਟ ਚੋਟ ਤੋਂ ਬਚਾਓ ਜੇਕਰ ਤੁਹਾਡੇ ਸਰੀਰ ਉੱਪਰ ਕਿਸੇ ਵੀ ਪ੍ਰਕਾਰ ਦੀ ਸੱਟ ਲੱਗ ਗਈ ਹੋਵੇ ਤਾਂ ਤੁਸੀਂ ਕੀ ਕਰਨਾ ਹੈ ਕਿ ਇੱਕ ਚਮਚ ਫਟਕੜੀ ਦੇ ਪਾਊਡਰ ਵਿੱਚ ਇੱਕ ਚਮਚ ਨਾਰੀਅਲ ਦਾ ਤੇਲ ਮਿਲਾ ਕੇ ਉਸ ਜ਼ਖਮ ਉੱਪਰ ਲਗਾਉਣਾ ਹੈ ਅਜਿਹਾ ਕਰਨ ਨਾਲ ਤੁਹਾਡਾ ਜ਼ਖਮ ਜਲਦੀ ਭਰ ਜਾਵੇਗਾ ਨੰਬਰ 4 ਦੰਦਾ ਦਾ ਕੀੜਾ ਠੀਕ ਕਰੇ ਹਫਤੇ ਵਿੱਚ ਇੱਕ ਵਾਰ ਜੇਕਰ ਤੁਸੀਂ ਇੱਕ ਚੁਟਕੀ ਫਟਕੜੀ ਦੇ ਪਾਊਡਰ ਵਿੱਚ ਪਾਣੀ ਮਿਲਾ ਕੇ ਇਹਦਾ কুরਲਾ ਕਰਦੇ ਹੋ ਜਾਂ ਫਿਰ ਤੁਸੀਂ ਉਸ ਪਾਣੀ ਵਿੱਚ ਫਟਕੜੀ ਦੇ ਟੁਕੜੀ ਨੂੰ ਘੋਲ ਕੇ ਹੀ ਉਸ ਦਾ কুরਲਾ ਕਰਦੇ ਹੋ ਤਾਂ ਤੁਹਾਡੇ ਦੰਦਾਂ ਦਾ ਕੀੜਾ ਖਤਮ ਹੋ ਜਾਵੇਗਾ ਦੇ ਸਮੇਂ ਜੇਕਰ ਤੁਸੀਂ ਆਪਣੇ ਅੰਡਰ ਆਰਮਸ ਵਿੱਚ ਫਟਕੜੀ ਦੇ ਟੁਕੜੇ ਨੂੰ ਰਗੜੋਗੇ ਤਾਂ ਤੁਹਾਡੇ ਅੰਡਰ ਆਰਮਸ ਵਿੱਚੋਂ ਕਦੇ ਵੀ ਪਸੀਨੇ ਦੀ ਸਮੈਲ ਨਹੀਂ ਆਵੇਗੀ ਨੰਬਰ 6 ਵਾਲਾਂ ਲਈ ਫਾਇਦੇਮੰਦ ਜੇਕਰ ਤੁਹਾਡੇ ਸਿਰ ਵਿੱਚ ਸਿਕਰੀ ਹੋਵੇ ਤੁਹਾਡੇ ਵਾਲਾਂ ਵਿੱਚ ਸਿਕਰੀ ਹੋਵੇ ਤਾਂ ਤੁਸੀਂ ਜੇਕਰ ਫਟਕੜੀ ਦੇ ਪਾਣੀ ਨਾਲ ਆਪਣੇ ਸਿਰ ਨੂੰ ਧੋਂਦੇ ਹੋ ਜਾਂ ਫਿਰ ਤੁਸੀਂ ਸ਼ੈਂਪੂ ਦੇ ਵਿੱਚ ਇੱਕ ਚੁਟਕੀ ਫਟਕੜੀ ਦਾ ਪਾਊਡਰ ਮਿਲਾ ਕੇ ਸਿਰ ਨੂੰ ਧੋਂਦੇ ਹੋ ਤਾਂ ਤੁਹਾਡੀ ਸਿਕਰੀ ਇੱਕਦਮ ਖਤਮ ਹੋ ਜਾਵੇਗੀ ਤਾਂ ਦੋਸਤੋ ਐਸੀ ਸਾਡੀ ਅੱਜ ਦੀ ਵੀਡੀਓ ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਇਸ ਦੇ ਫਾਇਦੇ ਬਾਰੇ ਪਤਾ ਲੱਗ ਸਕੇ ਤਾਂ ਦੋਸਤੋ ਖੁਸ਼ ਰਹੋ ਤੰਦਰੁਸਤ ਰਹੋ ਧੰਨਵਾਦ